ਯਾਰ, YamiGautam ਪ੍ਰੈਗਨੈਂਟ ਹੋ ਗਈ ਤੇ 5 ਮਹੀਨੇ ਹੋ ਗਏ, ਦੱਸਿਆ ਹੀ ਨਹੀਂ। ਆ ਗੁਰੂ ਰੰਧਾਵੇ ਨੂੰ ਪਤਾ ਨਹੀਂ ਕਿੱਧਰੋਂ ਭੂਆ ਯਾਦ ਆ ਗਈ।
ਹੈਗਾ ਕੋਈ? ਭੂਆ ਆਈ ਐ।
ਹੈਗੇ ਹੈਗੇ ਭੂਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤਰ, ਪੂਰਾ ਚੁੱਕੋ, ਪੂਰਾ ਜਾਓ ਥੱਲੇ।
ਸਤਿ ਸ਼੍ਰੀ ਅਕਾਲ ਭੂਆ।
ਏਡੇ ਵੱਡੇ ਵੱਡੇ ਗੇਟ ਲਾਏ ਨੇ, ਹਾਥੀ ਕੱਢਣਾ ਤੁਸੀਂ ਇੱਥੋਂ।
ਆ ਵਾਮਿਕਾ ਬਾਲੀਵੁੱਡ 'ਚ ਚੱਲੀ ਹੈ, ਪਤਾ ਹੈ ਤੁਹਾਨੂੰ? ਆ ਸ਼ਾਹਿਦ ਕਪੂਰ ਨੇ ਨਵਾਂ ਹੀ ਪੰਗਾ ਪਾ ਲਿਆ, ਫਿਲਮ ਬਣਾਈ ਸੀ ਤੇ ਸੈਂਸਰ ਬੋਰਡ ਨੇ ਕੈਂਚੀ ਚਲਾਤੀ। ਤੇ ਪੰਜਾਬ ਵਾਲੇ ਕਿਹੜਾ ਘੱਟ ਨੇ, ਆ ਸ਼ੁੱਭ ਤੇ ਕਰਨ ਨੇ ਤਾਂ ਬੱਲੇ ਬੱਲੇ ਕਰਾਤੀ। ਤੁਹਾਨੂੰ ਪਤਾ ਭਲਾ ਕਿਹੜਾ ਅਵਾਰਡ ਮਿਲ ਰਿਹਾ? ਹੈਲੋ, ਹਾਈ, ਕੀ ਹਾਲ ਚਾਲ? gediroute ਵੇਖ ਰਹੇ ਹੋ ਤੁਸੀਂ ਤੇ ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਸੋ ਬਈ ਕੀ ਹਾਲ ਚਾਲ ਨੇ? ਮੈਂ ਦੇਖਿਆ ਟਾਈਮ ਤੇ ਵੱਜ ਗਏ 8। ਮੈਂ ਸੋਚਿਆ ਤੁਸੀਂ ਇੰਤਜ਼ਾਰ ਕਰਦੇ ਹੋਵੋਗੇ ਕਿ ਉਹ ਭਈ ਆ ਨਾ ਜਾਈਏ, ਮਿਲ ਹੀ ਨਾ ਲਈਏ। ਅੱਜ ਵੈਸੇ ਪ੍ਰਪੋਜ਼ ਡੇ ਸੀਗਾ, ਕਿਹਨੇ ਕਿਹਨੇ ਪ੍ਰਪੋਜ਼ ਕਰਤਾ, ਗੱਲ ਬਣੀ ਹੈ ਕਿ ਨਹੀਂ ਬਣੀ? ਖੈਰ ਉਹ ਗੱਲਾਂ ਬਾਅਦ ਦੀਆਂ ਨੇ, ਪਹਿਲਾਂ ਆਪਾਂ ਕੰਮ ਦੀ ਗੱਲ ਕਰ ਲਈਏ। ਤੁਹਾਨੂੰ ਪੋਲੀ ਬੋਲੀ ਸ਼ੋਅ ਤਾਂ ਸੁਣਾ ਦਈਏ, ਅੱਜ ਕੀ ਖਬਰਾਂ ਲੈ ਕੇ ਆਈ ਹਾਂ, ਚਲੋ ਪੇਸ਼ ਕਰਦੇ ਹਾਂ। YamiGautam ਪ੍ਰੈਗਨੈਂਟ ਹੋ ਗਈ, ਪਤਾ ਹੈ? 5 ਮਹੀਨਿਆਂ ਤੋਂ ਪ੍ਰੈਗਨੈਂਟ ਹੈ ਤੇ ਪਤਾ ਕਿਸੇ ਨੂੰ ਹੈ ਨਹੀਂ। 3 ਸਾਲ ਪਹਿਲਾਂ ਵਿਆਹ ਹੋਇਆ ਸੀ ਅਦਿੱਤਿਆ ਦੇ ਨਾਲ ਤੇ ਹੁਣ ਜਾ ਕੇ ਕਿਤੇ ਪ੍ਰੈਗਨੈਂਟ ਹੋਈ। ਸੁਣਿਆ 370 ਫਿਲਮ ਜਿਹੜੀ ਆਈ ਸੀ ਉਹਦੇ ਜਦੋਂ ਪ੍ਰਮੋਸ਼ਨ ਤੇ ਗਈ ਤੇ ਉਦੋਂ ਵੀ ਬੇਬੀ ਬੰਪ ਲੁਕਾਉਂਦੀ ਹੋਈ ਨਜ਼ਰ ਆਈ। ਪਰ ਇਹ ਖਬਰਾਂ ਕਿਤੇ ਛੁਪੀਆਂ ਰਹਿੰਦੀਆਂ ਨੇ, ਪਤਾ ਤਾਂ ਲੱਗ ਹੀ ਜਾਂਦਾ। ਖੈਰ ਉਹਨੇ ਕੋਈ ਪੁਸ਼ਟੀ ਨਹੀਂ ਕੀਤੀ ਹੈਗੀ, ਐਵੇਂ ਗੱਲਾਂ ਨਾ ਉਡਾਇਓ। ਪਤਾ ਨਹੀਂ ਕੀ ਹੋਇਆ ਅਦਾਕਾਰਾਂ ਨੂੰ। ਪਹਿਲਾਂ ਕਿਤੇ ਸ਼ਾਹਿਦ ਕਪੂਰ ਨੂੰ ਆਪਣੀ ਰਿਸ਼ਤੇਦਾਰ ਯਾਦ ਆ ਗਈ ਸੀ, ਉਦੋਂ ਵੀਡੀਓ ਪਾਈ, ਤਾਂ ਹੁਣ ਆ ਗੁਰੂ ਰੰਧਾਵੇ ਨੂੰ ਆਪਣੀ ਭੂਆ ਯਾਦ ਆ ਗਈ। ਭੂਆ ਯਾਦ ਕੀ ਆਈ, ਭੂਆ ਘਰੇ ਬੁਲਾਈ। ਆ ਵੀਡੀਓ ਦੇਖੋ, ਹਾਸਾ ਨਹੀਂ ਰੁਕਣਾ ਤੁਹਾਡਾ।
ਭੂਆ ਦੇ ਗੋਡੇ ਬੋਲ ਗਏ ਨੇ ਪੁੱਤਰ।
ਕੀ ਬੋਲ ਰਹੇ ਨੇ?
ਬੋਲਦੇ ਨੇ ਕਿ ਬੱਚੇ ਇੱਜ਼ਤ ਨਹੀਂ ਕਰਦੇ।
ਗੁਰੂ ਰੰਧਾਵਾ ਅੱਜ ਕੱਲ੍ਹ ਬਿਜ਼ੀ ਨੇ। ਗੁਰੂ ਰੰਧਾਵਾ ਦੀ ਪਹਿਲੀ ਫਿਲਮ ਆ ਰਹੀ ਜਿਹਦੇ ਵਿੱਚ ਉਹ ਆਪ ਕਿਰਦਾਰ ਨਿਭਾਉਣਗੇ, ਯਾਨੀ ਕਿ ਐਕਟਿੰਗ ਕਰਦੇ ਹੋਏ ਨਜ਼ਰ ਆਉਣਗੇ। ਕੁਝ ਖੱਟਾ ਹੋ ਜਾਏ ਫਿਲਮ ਦਾ ਨਾਮ ਹੈ ਭਾਈ, ਜਲਦੀ ਰਿਲੀਜ਼ ਹੋਣੀ ਹੈਗੀ। ਤਾਂ ਹੁਣ ਅੱਜ ਕੱਲ੍ਹ ਗੁਰੂ ਰੰਧਾਵਾ ਐਕਟਿੰਗ ਕਰਦੇ ਨਜ਼ਰ ਆਏ ਨੇ, ਜਿਵੇਂ ਕੋਈ ਨਾ ਕੋਈ ਵੀਡੀਓ ਪਾਉਂਦੇ ਨੇ ਤਾਂ ਜਿਵੇਂ ਦਰਸ਼ਕ ਦੇਖਦੇ ਨੇ ਤੇ ਕਮੈਂਟ ਕਰਦੇ ਨੇ, ਗੁਰੂ ਗੱਲ ਨਹੀਂ ਬਣਦੀ ਯਾਰ, ਦਿਲਜੀਤ ਦੀ ਰੀਸ ਨਾ ਕਰਿਆ ਕਰ। ਬਈ ਜੇ ਬਾਲੀਵੁੱਡ ਵਾਲੇ ਅੱਗੇ ਨੇ ਤਾਂ ਫਿਰ ਪੰਜਾਬ ਵਾਲੇ ਕਿਹੜਾ ਘੱਟ ਨੇ, ਸਾਡੇ ਮੁੰਡਿਆਂ ਨੇ ਸਿਰਾ ਕਰਾਤਾ। ਮੈਂ ਕਰਨ ਤੇ ਸ਼ੁੱਭ ਦੀ ਗੱਲ ਕਰ ਰਹੀ ਹਾਂ। ਕਰਨ ਔਜਲਾ ਤੇ ਸ਼ੁੱਭ ਨੂੰ ਭਲਾ ਕਿਹੜਾ ਅਵਾਰਡ ਮਿਲਣ ਵਾਲਾ ਪਤਾ ਤੁਹਾਨੂੰ? ਕੈਨੇਡਾ ਦੇ ਵਿੱਚ ਬਹੁਤ ਵੱਡਾ ਅਵਾਰਡ ਮਿਲਣਾ ਸਾਡੇ ਸਿੰਗਰਾਂ ਨੂੰ। ਜੀ ਹਾਂ, ਕਰਨ ਔਜਲਾ ਤੇ ਸ਼ੁੱਭ ਨੂੰ ਇਸ ਅਵਾਰਡ ਦੇ ਨਾਲ ਜਿਹੜਾ breakthrough artist of the year ਹੈ, ਇਸ ਕੈਟਾਗਰੀ ਦੇ ਵਿੱਚ ਨੋਮੀਨੇਟ ਕੀਤਾ ਗਿਆ ਤੇ ਇਹਦੇ ਨਾਲ ਹੀ ਕਰਨ ਔਜਲਾ ਤੇ ਸ਼ੁੱਭ TikTok YONO fan choice category ਦੇ ਵਿੱਚ ਵੀ ਨਾਮਜ਼ਦ ਹੋਏ ਨੇ। ਖਾਸ ਗੱਲ ਇਹ ਹੈ ਕਿ ਕਰਨ ਔਜਲਾ 24 ਮਾਰਚ ਨੂੰ ਹੋਣ ਜਾ ਰਹੇ ਇਸ ਅਵਾਰਡ ਸ਼ੋਅ ਦੇ ਵਿੱਚ ਖੁਦ ਪਰਫਾਰਮੈਂਸ ਵੀ ਦੇਣਗੇ ਤੇ ਉਹਨਾਂ ਦੇ ਨਾਲ ਅਵਾਰਡ ਸ਼ੋਅ ਦੇ ਵਿੱਚ ਜੋਸ਼ ਰੌਸ ਟਾਕ ਵਰਗੇ ਕਈ ਕਲਾਕਾਰ ਪੇਸ਼ਕਾਰੀ ਦੇਣਗੇ।
ਤੇ ਤੁਸੀਂ ਵੇਖ ਹੀ ਲਓ ਫਿਰ ਪੰਜਾਬੀਆਂ ਦੀ ਚੜ੍ਹਾਈ ਕਿੱਥੋਂ ਤੱਕ ਆ। ਭਾਈ ਸ਼ਾਹਿਦ ਕਪੂਰ ਦੀਆਂ ਫਿਲਮਾਂ ਤਾਂ ਸਾਰੇ ਦੇਖਦੇ ਆ ਨਾ, ਥੋੜਾ ਜਿਹਾ ਹੁੰਦਾ ਉਹਨਾਂ ਦੇ ਵਿੱਚ ਕੰਮ ਜਿਹਾ ਖਰਾਬ, ਤੇ ਐਤਕੀ ਵੀ ਕੁਛ ਇਦਾਂ ਹੀ ਹੋਇਆ। ਸ਼ਾਹਿਦ ਕਪੂਰ ਦੀ ਫਿਲਮ ਤੇ ਨਾ ਸੈਂਸਰ ਬੋਰਡ ਨੇ ਕੈਂਚੀ ਲਾਤੀ। ਲਾਉਣੀ ਸੀ ਭਾਈ, ਕਹਿੰਦੇ ਸੀਨ ਗਲਤ ਸੀਗਾ, 9 ਸਕਿੰਟ ਦਾ ਕੱਟਿਆ ਗਿਆ ਇੰਟੀਮੇਟ ਸੀਨ ਸੀਗਾ। ਸ਼ਾਹਿਦ ਕਪੂਰ ਤੇ ਕ੍ਰਿਤੀ ਸੈਨਨ ਦੀ ਇਹ ਅਗਲੀ ਫਿਲਮ ਹੈਗੀ ਹੈ ਤੇਰੀ ਬਾਤੋਂ ਮੇਂ ਐਸਾ ਉਲਝਾ ਜੀਆ, ਉਹਦੇ ਤੇ ਸੈਂਸਰ ਬੋਰਡ ਨੇ ਭਾਈ ਕੈਂਚੀ ਲਾਤੀ। ਕਹਿੰਦੇ 36 ਸੈਕਿੰਡ ਦਾ ਇੱਕ ਇੰਟੀਮੇਟ ਸੀਨ ਸੀਗਾ ਜਿਹਦੇ ਵਿੱਚ ਸੈਂਸਰ ਬੋਰਡ ਦੇ ਵੱਲੋਂ 25% ਜਿਹੜਾ ਉਹਨੂੰ ਘਟਾਇਆ ਗਿਆ ਤੇ ਹੁਣ ਉਹ 27 ਸੈਕਿੰਡ ਦਾ ਰਹਿ ਗਿਆ ਤੇ 27 ਸੈਕਿੰਡ ਦੇ ਵਿੱਚ ਰਹਿ ਗਿਆ। ਲਗਭਗ ਹੁਣ 9 ਸੈਕਿੰਡ ਦਾ ਇੰਟੀਮੇਟ ਸੀਨ ਜਿਹੜਾ ਸੀਗਾ ਉਹਦੇ ਚੋਂ ਕੱਢ ਦਿੱਤਾ ਗਿਆ। ਤੇ ਇੱਥੇ ਦਾਰੂ ਸ਼ਬਦ ਦਾ ਵੀ ਪ੍ਰਯੋਗ ਕੀਤਾ ਗਿਆ ਸੀਗਾ, ਤਾਂ ਸੈਂਸਰ ਬੋਰਡ ਨੇ ਉਸ ਨੂੰ ਡਰਿੰਕ ਸ਼ਬਦ ਡੱਬ ਕਰਨ ਦੇ ਲਈ ਕਿਹਾ ਵੀ ਭਾਈ ਦਾਰੂ ਨਾ ਕਿਹਾ ਕਰੋ, ਤੇ ਉਹਨਾਂ ਨੇ ਵਾਰਨਿੰਗ ਦਿੱਤੀ ਕਿ ਜਿਹੜੇ ਦਾਰੂ ਪੀਣ ਜਾਂ ਸਮੋਕਿੰਗ ਕਰਨ ਤੋਂ ਪਹਿਲਾਂ ਆਉਂਦੀਆਂ ਨੇ ਉਸ ਨੂੰ ਫੌਂਟ ਨੂੰ ਥੋੜਾ ਜਿਹਾ ਵੱਡਾ ਕਰੋ। ਤੇ ਫਿਲਮ ਦੀ ਕਟਿੰਗ ਵਗੈਰਾ ਕਰਕੇ ਫਿਲਮ ਜਿਹੜੀ 2 ਘੰਟੇ 23 ਮਿੰਟ ਦੀ ਬਣੀ ਹੈ, ਜਿਹਨੂੰ UA certificate ਦੇ ਨਾਲ ਪਾਸ ਕੀਤਾ, ਯਾਨੀ ਕਿ ਫਿਲਮ ਤਾਂ ਭਾਈ ਪਾਸ ਹੋ ਗਈ। ਗੱਲ ਕਰਦੇ ਹਾਂ ਵਾਮਿਕਾ ਗੱਬੀ ਦੀ, ਪੰਜਾਬੀ ਐਕਟਰੈਸ ਹੈਗੀ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ, ਤਾਂ ਹੁਣ ਭਾਈ ਸਾਡੇ ਪੰਜਾਬੀ ਵੀ ਹੁਣ ਬਾਲੀਵੁੱਡ ਦੇ ਵਿੱਚ ਆ ਰਹੇ ਨੇ। ਵਾਮਿਕਾ ਗੱਬੀ ਦੀ ਫਿਲਮ ਆ ਰਹੀ ਹੈ ਜੀ ਬੇਬੀ ਜੌਨ। ਫਿਲਮ ਦੇ ਵਿੱਚ ਵਰੁਣ ਧਵਨ ਦੇ ਨਾਲ ਵਾਮਿਕਾ ਗੱਬੀ ਹੋਣਗੇ ਤੇ ਫਿਲਮ 31 ਮਈ ਨੂੰ ਰਿਲੀਜ਼ ਹੋਣੀ ਆ। ਤੇ ਹੈਰਾਨੀ ਦੀ ਗੱਲ ਹੈ ਕਿ ਤੇ ਲੀਡ ਰੋਲ ਤੇ ਵਾਮਿਕਾ ਗੱਬੀ ਇਹ ਨਜ਼ਰ ਆਉਣਗੇ ਵਰੁਣ ਧਵਨ ਦੇ ਨਾਲ। 18ਵੀਂ ਫਿਲਮ ਹੈ ਵਰੁਣ ਧਵਨ ਦੀ ਤੇ ਬੜਾ ਅਨੋਖਾ ਕਿਰਦਾਰ ਨਜ਼ਰ ਆ ਰਿਹਾ, ਬੜੀ ਕਹਿ ਸਕਦੇ ਆ ਘਾਤਕ ਫਿਲਮ ਆ। ਲੋਕ ਕਹਿੰਦੇ ਨੇ ਇਹਨੂੰ ਕਿ ਕੰਤਾਰਾ ਵਰਗੀ ਆ, ਬਹੁਤ ਸਾਰੀਆਂ ਜਿਹੜੀਆਂ ਫਿਲਮਾਂ ਨੇ ਸਾਊਥ ਦੀਆਂ ਉਹਦੇ ਨਾਲ ਵੀ ਕੰਪੇਅਰ ਕਰੀ ਜਾਂਦੇ ਨੇ ਫਿਲਮ ਨੂੰ, ਤਾਂ ਬਹੁਤ ਹੀ ਵਧੀਆ ਜਿਹੜਾ ਕਰੈਕਟਰ ਹੋਣ ਵਾਲਾ। ਸੋ ਫਿਲਹਾਲ ਟੀਜ਼ਰ ਨੇ ਪੂਰੇ ਖਿਲਾਰੇ ਪਾ ਦਿੱਤੇ ਨੇ, ਟ੍ਰੇਲਰ ਕਦੋਂ ਆਉਣਾ ਇਹ ਦੇਖਣਾ ਬਾਕੀ ਹੈ। ਸੋ ਮੇਰੇ ਖਿਆਲ ਦੇ ਵਿੱਚ ਅੱਜ ਲਈ ਇੰਨਾ ਬਹੁਤ ਸੀਗਾ ਤੇ ਸਮਾਂ ਵੀ ਹੋ ਚੁੱਕਿਆ ਹੈ ਤੇ ਰੋਟੀ ਵੀ ਖਾਣੀ ਹੈ ਨਾ। ਸੋ ਅੱਜ ਦੀ ਡੋਜ਼ ਦੇ ਵਿੱਚ ਇੰਨਾ ਹੀ, ਮਿਲਦੇ ਆ ਕੱਲ ਨੂੰ। ਵੇਖਦੇ ਰਹੋ POLLY BOLLY TALK gediroute ਤੇ, ਮਿਲਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।